ਮੇਰੀ ਗੱਲ ਧਿਆਨ ਨਾਲ ਸੁਣ ਲਿਓ। ਦੇਖੋ, ਪਹਿਲਾਂ ਸਾਡੇ ਤੇ ਐਲੀਗੇਸ਼ਨ ਲਾਇਆ ਇਹਨਾਂ ਨੇ ਜੀ, ਬੂਥ ਕੈਪਚਰਿੰਗ ਕਰ ਲਏ ਜੀ, ਗੁੰਡੇ ਆ ਜੀ, ਇਹ ਫਲਾਨਾ, ਇਹ ਥਾਂ ਥਾਂ ਤੇ ਫਿਰਦੇ ਆ ਜੀ, ਜਿਹੜੇ ਪਿੰਡ 'ਚ ਵੜਦਾ ਘੇਰ ਲਓ, ਕੁੱਟ ਸਿੱਟੋ, ਡਾਂਗਾਂ ਲੈ ਕੇ ਪੈ ਜਾਓ। ਮਤਲਬ ਕਿ ਇਹ ਤਾਂ ਉਹ ਗੱਲ ਆ ਭਾਈ ਸਾਹਿਬ ਦੀ। ਮੈਨੂੰ ਇਹ ਵੀ ਪਤਾ ਕਿ ਮੇਰਾ ਛੋਟਾ ਭਾਈ ਅਪਸੈਟ ਹੋਇਆ ਵਿਆ, congress ਹਾਈ ਕਮਾਂਡ ਨੇ ਬਹੁਤ ਰੇਲ ਬਣਾਈ ਹੈ, ਇਹ ਥੋੜ੍ਹਾ ਜਿਹਾ ਡਿਪਰੈਸ਼ਨ ਦਾ ਸ਼ਿਕਾਰ ਚੱਲ ਰਿਹਾ। ਇਹਨੂੰ ਵਿਚਾਰੇ ਨੂੰ ਪਤਾ ਹੀ ਨਹੀਂ ਵੀ ਹੋਈ ਕੀ ਜਾਂਦਾ ਹਲਕੇ ਦੇ ਵਿੱਚ, ਕੀ ਚੱਲ ਰਿਹਾ। ਕੋਈ ਕੋਈ ਗੱਲ ਨਹੀਂ ਛੋਟੇ ਭਾਈ, ਇਹ ਸਾਰਿਆਂ ਤੇ ਟਾਈਮ ਆ ਜਾਂਦਾ। ਤੁਸੀਂ ਹਜੇ ਤਾਈਂ ਚੜ੍ਹਾਈ ਦੇਖੀ ਹੈ, ਡਾਊਨਫਾਲ ਦੇਖਿਆ ਨਹੀਂ। ਕੋਈ ਗੱਲ ਨਹੀਂ, ਹੌਲੀ ਹੌਲੀ ਦਿਲ ਧਰ ਜਾਓਗੇ ਤੁਸੀਂ ਵੀ। ਪਰ ਤੁਹਾਡੇ ਕਿਸੇ ਬੰਦੇ ਨੇ ਚੂੰ ਵੀ ਨਹੀਂ ਕੀਤੀ। ਪੰਦਰਾਂ ਪਿੰਡਾਂ 'ਚ ਸਣੀ ਜਾ ਕੇ ਆਇਆ, ਇਕੱਲੇ ਆਪਦੇ ਵਰਕਰਾਂ ਨੂੰ ਹੌਸਲਾ ਅਫਜ਼ਾਈ ਦੇਣ ਵਾਸਤੇ ਗਏ ਸੀ। ਜਿਹਨੂੰ ਮਰਜ਼ੀ ਸੱਦ ਕੇ ਕਿਸੇ ਪਿੰਡ 'ਚੋਂ ਪੁੱਛ ਲਓ, ਕਿਸੇ ਦੇ ਬੂਥ ਦੇ ਅੰਦਰ ਵੜੇ ਹੋਣ, ਕਿਸੇ ਨੂੰ ਓਏ ਕਹੀ ਹੋਵੇ, ਕਿਸੇ ਨਾਲ ਕੋਈ ਮਿਸਬਿਹੇਵ ਕੀਤਾ ਹੋਵੇ, ਮੈਂ ਸਾਰੇ ਇਲੈਕਸ਼ਨ ਹੀ ਆਪ ਹੀ ਰੱਦ ਕਰਾ ਦੂੰਗਾ, ਤੁਹਾਡੇ ਸਾਰੇ ਕੈਂਡੀਡੇਟ ਜੇਤੂ ਕਰਾ ਕਰਾ। ਇੱਕ ਬੰਦਾ ਤੁਹਾਡਾ ਆ ਕੇ ਕਹਿ ਦੇ ਵੀ ਸਾਡੇ ਪਿੰਡ ਦੇ ਵਿੱਚ ਜੀ ਆਹ ਕੁਛ ਕੀਤਾ ਸਣੀ, ਇੱਕ ਵੀ। ਤੁਹਾਡਾ ਮੇਨ ਜਿਹੜਾ ਥੰਮ ਸੀ ਚੱਕ ਗਿਲਜੇ ਵਾਲਾ, ਉੱਥੇ ਵੀ ਜਾ ਕੇ ਆਏ, ਜਿੱਥੋਂ ਤੁਹਾਡੇ ਸੱਤ ਅੱਠ ਤੁਸੀਂ ਜ਼ੋਨ ਇੰਚਾਰਜ ਲਾਏ ਵੇ ਆ, ਗਿਲਜੇ ਵਾਲੇ ਵੀ ਗਏ ਆ। ਫਿਰ ਅਗਲਾ ਪਿੰਡ ਲਾ ਲਓ ਤੁਸੀਂ ਆਪਣਾ, ਦੋਦੇ ਵੀ ਗਏ ਆ, ਸੁਖਣੇ ਵੀ ਗਏ ਆ, ਛੱਤਿਆਣੇ ਵੀ ਗਏ ਆ, ਕੋਠੇ ਦਸ਼ਮੇਸ਼ ਨਗਰ ਆਏ ਆ, ਕੋਟ ਭਾਈ ਆਏ ਆ, ਭਾਰੂ ਆਏ ਆ। ਕੋਈ ਬੰਦਾ ਇਹਨਾਂ ਪਿੰਡਾਂ ਚੋਂ ਇੱਕ ਕਹਿ ਦੇ। ਹਾਂ, ਇੱਥੇ ਤੁਹਾਡੇ ਬੰਦੇ ਜ਼ਰੂਰ ਪਲਾਂਟ ਕੀਤੇ ਵੇ ਸੀ ਜਿਨ੍ਹਾਂ ਨੇ ਰੌਲਾ ਰੱਪਾ ਕਰਤਾ। ਤੁਹਾਡੇ ਮਧੀਰ ਵਾਲੇ ਕਹਿ ਦੇਣ ਵੀ ਜੇ ਉੱਥੇ ਸਣੀ ਗਿਆ ਹੋਵੇ ਜਾਂ ਕੋਈ ਉੱਨੀ ਇੱਕੀ ਕੀਤੀ ਹੋਵੇ ਤਾਂ ਵੀ ਅਸੀਂ ਦੇਣਦਾਰ ਆ। ਹੁਣ ਜੇ ਲੋਕ ਨਹੀਂ ਤੁਹਾਨੂੰ ਵੋਟਾਂ ਪਾਉਂਦੇ ਤਾਂ ਫਿਰ ਹੁਣ ਅਸੀਂ ਤਾਂ ਭਾਈ ਫੜ ਫੜ ਕੇ ਨਹੀਂ ਪਾਉਣੀਆਂ। ਆਹ ਰਿਜ਼ਲਟ ਸਤਾਰਾਂ ਤਰੀਕ ਨੂੰ ਤੁਹਾਡੇ ਕੋਲੇ ਸਾਹਮਣੇ ਆ ਜਾਊਗਾ। ਡੀਸੀ ਸਾਹਿਬ ਮੈਨੂੰ ਕਹਿੰਦੇ ਜੀ ਵੀ ਆਪਾਂ ਦੁਬਾਰੇ ਇਲੈਕਸ਼ਨ ਜੇ ਹੋਵੇ ਤਾਂ ਇਹ ਕਰਾ ਲਈਏ। ਮੈਂ ਕਿਹਾ ਜੀ ਭਲਾਂ ਦੀ ਸਾਰੇ ਹਲਕੇ ਦੇ ਕਰਾ ਲਓ, ਮੈਨੂੰ ਕੀ ਇਤਰਾਜ਼ ਆ, ਕੋਈ ਪ੍ਰੋਬਲਮ ਨਹੀਂ, ਕਰਾਓ ਇਲੈਕਸ਼ਨ ਦੁਬਾਰੇ, ਨਾਲੇ ਉਹਨਾਂ ਦੀ ਗਲਤਫਹਿਮੀ ਦੂਰ ਹੋ ਜੂਗੀ ਜਿਹੜਾ ਸਾਡੇ ਤੇ ਐਲੀਗੇਸ਼ਨ ਲਾ ਰਿਹਾ। ਪਰ ਮੈਂ ਇੰਨੀ ਗੱਲ ਜ਼ਰੂਰ ਦੱਸਣਾ ਚਾਹਣਾ ਵੀ ਤੁਸੀਂ ਆਪਦੇ ਵਰਕਰਾਂ ਨੂੰ, ਆਪਣਾ ਛੋਟੇ ਭਾਈ ਸਾਰਿਆਂ ਨੂੰ ਕਹੀ ਜਾਂਦਾ ਚੜ੍ਹ ਜਾ ਬੱਚਾ ਸੂਲੀ ਭਰੀ ਕਰੂ ਭਗਵਾਨ, ਤੇ ਆਪ ਤੁਸੀਂ ਬੈਠੇ ਹੋ ਦਿੱਲੀ ਤੇ ਵਰਕਰਾਂ ਨੂੰ ਕਹੀ ਜਾਂਦੇ ਹੋ ਡਾਂਗਾਂ ਲੈ ਕੇ ਸੜਕਾਂ ਤੇ ਆ ਜਾਓ। ਇਹ ਸਰਦਾਰ ਜੀ ਆਪ ਅਗਵਾਈ ਕਰਨੀ ਪੈਂਦੀ ਹੁੰਦੀ ਆ, ਆਪ ਅੱਗੇ ਲੱਗਣਾ ਪੈਂਦਾ ਹੁੰਦਾ।
ਨਹੀਂ, ਉਹਨਾਂ ਨੇ ਸੋਸ਼ਲ ਮੀਡੀਆ ਤੇ ਕਿਹਾ ਵੀ ਹੈ ਜੀ ਵੀ ਰੀਪੋਲ ਵੇਲੇ ਮੈਂ ਵਿੱਚ ਖੁਦ ਹੋਊਂਗਾ, ਤੁਸੀਂ ਸਾਰੇ ਤਿਆਰ ਰਹਿਣਾ।
ਯਾਦ ਨਹੀਂ, ਰੀਪੋਲ ਵੇਲੇ ਤਾਂ ਹੋਊਗਾ। ਤੇ ਕੱਲ੍ਹ ਕਿੱਥੇ ਗਏ ਵੇ ਸੀ ਜੀ? ਕੱਲ੍ਹ ਪੋਲਿੰਗ ਹੀ ਸੀ, ਕੱਲ੍ਹ ਕਿੱਥੇ ਗਏ ਵੇ ਸੀ? ਆ ਜਾਂਦੇ ਕੱਲ੍ਹ।
ਇਹ ਚਲੋ ਮੰਨ ਲਿਆ ਵੀ ਇਹਨਾਂ ਨੂੰ ਕੋਈ ਕੰਮ ਸੀ, ਇਹਨਾਂ ਦੇ ਮੈਡਮ ਆ ਜਾਂਦੇ ਜਿਨ੍ਹਾਂ ਨੇ ਇਲੈਕਸ਼ਨ ਲੜਿਆ ਸੀ, ਉਹਨਾਂ ਨੇ ਵੀ ਕੋਈ ਜ਼ਰੂਰੀ ਨਹੀਂ ਸਮਝਿਆ ਆਉਣਾ। ਇਹਨਾਂ ਦਾ ਸਾਲਾ ਜਿਹੜਾ ਹਰ ਵਕਤ ਇਸ ਹਲਕੇ 'ਚ ਰਹਿੰਦਾ ਹਰ ਇੱਕ ਥਾਂ, ਉਹ ਆ ਜਾਂਦਾ। ਇਹਨਾਂ ਦੇ ਮਾਮਾ ਜੀ ਹੋਰੇ ਆ ਜਾਂਦੇ, ਇਹਨਾਂ ਦੇ ਭੂਆ ਦੇ ਆਪਣਾ ਮੁੰਡਾ ਜਿਹਨੂੰ ਪੰਜ ਸਾਲ ਟਰੱਕ ਯੂਨੀਅਨ ਸਾਡੀ ਪੂਰੀ ਖਵਾਈ ਆ, ਉਹ ਆ ਜਾਂਦਾ। ਕਿੰਨੇ ਰਿਸ਼ਤੇਦਾਰ ਆ ਇਹਨਾਂ ਦੇ ਜਿਹੜੇ ਸਾਰੇ ਇਲੈਕਸ਼ਨਾਂ 'ਚ ਫਿਰਦੇ ਹੁੰਦੇ, ਕਿਸੇ ਨੂੰ ਤਾਂ ਭੇਜ ਦਿੰਦਾ ਆ ਕੇ ਵੀ ਭਾਈ ਇਸ ਹਲਕੇ ਦੇ ਵਿੱਚ ਕਿਸੇ ਦੀ ਬਾਂਹ ਫੜ ਲਓ। ਨਾਲੇ ਅਸੀਂ ਤਾਂ ਕੀਤਾ ਹੀ ਕੁਝ ਨਹੀਂ, ਤੁਸੀਂ ਆਪਦਾ ਵੇਲਾ ਯਾਦ ਕਰੋ। ਮੈਂ ਓਪਨਲੀ ਕਹਿਣਾ ਤੁਹਾਨੂੰ, ਤੁਹਾਡਾ ਐਸਐਚਓ ਕ੍ਰਿਸ਼ਨ ਕੁਮਾਰ ਬਵਾਣੀਆਂ ਜਾ ਕੇ ਪਹਿਲਾਂ ਉਹਨੇ ਬੂਥ ਕੈਪਚਰਿੰਗ ਕੀਤੀ, ਅਸੀਂ ਰੌਲਾ ਪਾਇਆ, ਤੁਸੀਂ ਸਾਡੀ ਕੋਈ ਗੱਲ ਨਹੀਂ ਸੁਣੀ, ਉਲਟਾ ਸਾਡੇ ਬੰਦਿਆਂ ਦੇ ਪਰਚੇ ਦੇ ਦਿੱਤਾ, ਸਾਡੇ ਤੇ ਵੀ ਦੇਤਾ ਸਿਰਫ ਰੌਲਾ ਪਾਉਣ ਤੇ। ਫਿਰ ਉਹਨੇ ਵਾਦੀਆਂ ਜਾ ਕੇ ਬੂਥ ਕੈਪਚਰ ਕੀਤਾ, ਫਿਰ ਉਹਨੇ ਕਰਾਈ ਵਾਲੇ ਜਾ ਕੇ ਕੀਤਾ, ਫਿਰ ਉਹਨੇ ਗਿਲਜੇ ਵਾਲੇ ਜਾ ਕੇ ਕੋਲੇ ਬਹਿ ਕੇ ਬੂਥ ਕੈਪਚਰਿੰਗ ਕਰਾਇਆ। ਜੇ ਉੱਥੇ ਜਾ ਕੇ ਅਸੀਂ ਰੌਲਾ ਪਾਇਆ, ਸਾਨੂੰ ਤੁਸੀਂ ਅਰੈਸਟ ਕਰ ਲਿਆ, ਉਲਟਾ ਅਰੈਸਟ ਕਰਕੇ ਸਾਡੇ ਤੇ ਪਰਚੇ ਕਰਾਤੇ। ਆਪਦਾ ਵੇਲਾ ਸਾਰਾ ਹੀ ਭੁੱਲ ਗਿਆ ਯਾਰ। ਇਹ ਸਾਰਾ ਕੁਝ ਕਰਨ ਦੇ ਬਾਵਜੂਦ ਵੀ ਅਸੀਂ ਫੇਰ ਸੀਟਾਂ ਜਿੱਤ ਗਏ ਸੀ, ਬਲਾਕ ਸੰਮਤੀ ਫੇਰ ਸਾਡੀ ਬਣਦੀ ਸੀ। ਫਿਰ ਤੂੰ ਕਾਊਂਟਿੰਗ ਦੇ ਵਿੱਚ ਸਾਡੇ ਬੰਦੇ ਕੁੱਟ ਕੇ ਭਜਾਏ ਸਾਰੇ। ਜੇ ਤੇਰੇ ਯਾਦ ਹੋਵੇ, ਸਾਡੇ ਬੰਦਿਆਂ ਦੇ ਗਲ ਦੇ ਵਿੱਚ ਇਕੱਲੇ ਕਾਲਰ ਰਹਿ ਗਏ ਸੀ ਜਦੋਂ ਆਪੋ ਆਪਣੇ ਘਰਾਂ ਨੂੰ ਗਏ ਆ, ਅੰਦਰੋਂ ਜਿੱਤ ਕੇ ਗਏ ਸੀ, ਸਰਟੀਫਿਕੇਟ ਤੂੰ ਦੂਜਿਆਂ ਨੂੰ ਦਵਾਇਆ ਸੀ। ਤੇ ਹੁਣ ਤੂੰ ਕਹੀ ਜਾਂਦਾ ਮੈਂ ਹਾਈ ਕੋਰਟ ਜਾਊਂਗਾ, ਮੈਂ ਕੈਮਰੇ ਲਵਾਉਂਗਾ, ਮੈਂ ਐਂ ਕਰੂੰਗਾ, ਮੈਂ ਉਹ ਕਰੂੰ। ਆਪਦਾ ਵੇਲਾ ਸਾਰਾ ਹੀ ਭੁੱਲ ਗਿਆ। ਤੇ ਆਪਣੇ ਜਦੋਂ ਮਿਊਨਿਸਪਲ ਕਮੇਟੀ ਦੇ ਇਲੈਕਸ਼ਨ ਆਏ ਸੀ ਕਾਕਾ ਜੀ, ਉਦੋਂ ਤੁਸੀਂ ਕੀ ਕੀਤਾ ਸੀ ਉਹ ਯਾਦ ਆ? ਛੇ ਕੈਂਡੀਡੇਟ ਤਾਂ ਤੁਸੀਂ ਬਲਾਕ ਸੰਮਤੀ ਦੇ ਪਹਿਲੇ ਹੀ ਰਿਜੈਕਟ ਕਰਾਤੇ ਸੀ, ਜਿਨ੍ਹਾਂ ਨੂੰ ਕਾਗਜ਼ ਹੀ ਨਹੀਂ ਭਰਨ ਦਿੱਤੇ। ਅਸੀਂ ਓਪਨਲੀ ਖੁੱਲੇ ਦਿਲ ਨਾਲ ਕਿਹਾ ਸੀ ਵੀ ਜਿਹੜਾ ਮਰਜ਼ੀ ਕਾਗਜ਼ ਭਰ ਦੇ, ਇੱਕ ਦੇ ਵੀ ਰਿਜੈਕਟ ਨਹੀਂ ਕਰਾਏ। ਇਹ ਵੀ ਸਿਰਫ ਜਾ ਕੇ ਤੁਹਾਨੂੰ ਵਿਖਾਇਆ ਸੀ ਵੀ ਭਾਈ ਸੱਦ ਲਓ ਰਾਜੇ ਵੜਿੰਗ ਨੂੰ। ਅਸੀਂ ਕੋਈ ਇਹੋ ਜਿਹਾ ਕੰਮ ਨਹੀਂ ਕਰਦੇ ਵੀ ਜਿਹਦੇ ਸਿਰ ਤੇ ਤੁਸੀਂ ਛਾਲਾਂ ਮਾਰਦੇ ਹੋ ਨਾ, ਤੁਹਾਡੇ ਪਿੱਠ ਪਿੱਛੇ ਨਹੀਂ ਆਉਂਦਾ ਉਹ, ਤੁਹਾਡੀ ਪਿੱਠ ਤੇ ਖੜਦਾ ਨਹੀਂਗਾ ਉਹ ਕੱਲੀਆਂ ਗੱਲਾਂ ਵਾਲਾ। ਤੇ ਕੱਲ ਉਹੀ ਹੋਇਆ, ਦਿੱਲੀ ਬੈਠਾ ਜ਼ੋਰ ਲਾਈ ਗਿਆ ਵੀ ਘੇਰ ਲਓ ਤੇ ਮੈਂ ਆ ਗਿਆ। ਕਦੇ ਦਿੱਲੀ ਗਏ ਬੰਦੇ ਮੁੜੇ ਆ ਜਦੋਂ ਲੜਾਈ ਹੋ ਜੇ? ਅਸੀਂ ਤਾਂ ਕੀਤਾ ਹੀ ਨਹੀਂ ਇਹੋ ਜਿਹਾ ਕੁਝ। ਦੱਸੋ ਕਿੱਥੇ ਕੀਤਾ? ਤੁਹਾਡੇ ਕਿਸੇ ਪਿੰਡ ਦਾ ਬੰਦਾ ਆ ਕੇ ਕੋਈ ਕਹਦੇ ਕੀਤਾ ਤਾਂ ਵੀ ਦੇਣਦਾਰ ਆ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਮੈਨੂੰ ਆਪਦੀ ਸਰਕਾਰ ਤੇ ਆਪਦੇ ਕੀਤੇ ਵੇ ਕੰਮਾਂ ਤੇ ਪੂਰਾ ਮਾਣ ਆ, ਕੋਈ ਦਿੱਕਤ ਨਹੀਂ। ਹਾਰ ਜਾਂਗੇ ਤਾਂ ਵੀ ਕੋਈ ਪ੍ਰੋਬਲਮ ਨਹੀਂ। ਅਸੀਂ ਲੋਕਾਂ ਦੀ ਲੋਕਾਂ ਦੇ ਫਤਵੇ ਨੂੰ ਸਿਰ ਮੱਥੇ ਅਸੀਂ ਮੰਨਾਂਗੇ। ਅਸੀਂ ਤੁਹਾਡੇ ਵਾਂਗੂ ਰੋਂਦੇ ਨਹੀਂ, ਆਪਦੇ ਕੈਂਡੀਡੇਟ ਡਿਕਲੇਅਰ ਨਹੀਂ ਕਰਾਉਂਦੇ। ਜੇ ਇਹਨਾਂ ਲੋਕਾਂ ਨੇ ਸਾਨੂੰ ਫਤਵਾ ਨਾ ਦਿੱਤਾ, ਹੱਥ ਬੰਨ੍ਹ ਕੇ ਅਸੀਂ ਉਹਨਾਂ ਦਾ ਸਤਿਕਾਰ ਕਰਾਂਗੇ, ਉੱਥੇ ਗਾਂਹ ਨੂੰ ਵੱਧ ਜ਼ੋਰ ਲਾਵਾਂਗੇ।
ਸਾਡੇ 'ਚ ਹੀ ਕੋਈ ਕਮੀ ਹੋਊਗੀ ਜੇ ਜਿਹੜੇ ਅਸੀਂ ਸੀਟ ਨਾ ਜਿੱਤ ਸਕੇ, ਪਰ ਰੋਂਦੇ ਨਹੀਂ ਅਸੀਂ, ਕੋਈ ਨਹੀਂ, ਉੱਤੇ ਵੱਧ ਜ਼ੋਰ ਲਾ ਲਾਂਗੇ, ਹੋਰ ਹੋਰ ਕੰਮ ਕਰਾ ਲਾਂਗੇ, ਫੇਰ ਕਾਊਂਟਿੰਗ ਹੋਊਗੀ, ਜਿੰਨੇ ਮਰਜ਼ੀ ਕੈਮਰੇ ਲਵਾ ਲਿਓ। ਮੈਂ ਹੀ ਕਹਿ ਦਿੰਦਾ ਤੁਹਾਡੇ ਮਾਧਿਅਮ ਦੇ ਜ਼ਰੀਏ, ਮੈਂ ਡੀ ਸਾਹਿਬ ਨੂੰ ਵੀ ਕਹਿ ਦਿੰਦਾ, ਮੈਂ ਐਸਡੀਐਮ ਸਾਹਿਬ ਨੂੰ ਵੀ ਕਹਿ ਦਿੰਦਾ ਵੀ ਉੱਥੇ ਕੈਮਰੇ ਲਾ ਕੇ ਆਪਣਾ ਅਕਾਊਂਟਿੰਗ ਕਰਾਇਓ ਜੀ, ਕਿ ਮੇਰਾ ਛੋਟਾ ਭਾਈ ਬੁਖਲਾਇਆ ਫਿਰਦਾ, ਕਿਤੇ ਇਹਨੂੰ ਕੋਈ ਗਲਤਫਹਿਮੀ ਨਾ ਰਹਿ ਜੇ ਵੀ ਮੈਂ ਪਤਾ ਨਹੀਂ ਕੀ ਕਰ ਦਿੰਦਾ। ਮੈਂ ਤਾਂ ਕਹਿਣਾ ਬੁਲਾ ਹੀ ਲਿਓ ਵਿੱਚ ਇਹਨੂੰ ਵੀ, ਇਹ ਵੀ ਨਾਲ ਬਹੀ ਜਾਵੇ ਉੱਥੇ, ਕੋਈ ਦਿੱਕਤ ਨਹੀਂ ਮੈਨੂੰ ਤਾਂ, ਆ ਕੇ ਵਿੱਚ ਕੋਲੇ ਬਹਿ ਕੇ ਕਾਊਂਟਿੰਗ ਕਰਾ ਲੇ। ਸੋ ਇਸ ਕਰਕੇ ਨਾ ਥੋੜ੍ਹਾ ਜਿਹਾ ਆਪਦੀ ਪੀੜ੍ਹੀ ਥੱਲੇ ਸੋਟਾ ਮਾਰ ਲਈਦਾ ਹੁੰਦਾ। ਤੁਸੀਂ ਕੋਈ ਛੱਡਿਆ ਨਹੀਂ ਸੀ ਬੰਦਾ ਸਾਡਾ ਜਿਹਦੇ ਤੇ ਪਰਚਾ ਨਾ ਕਰਾਇਆ ਹੋਵੇ, ਯਾਦ ਆ ਤੁਹਾਡੇ ਸਾਰੀਆਂ ਗੱਲਾਂ। ਇਸ ਕਰਕੇ ਬੋਲਣ ਲੱਗੇ ਨਾ ਥੋੜ੍ਹਾ ਜਿਹਾ ਤਹਿਜ਼ੀਬ ਨਾ ਭੁੱਲਿਆ ਕਰੋ। ਤੁਸੀਂ ਬੜੇ ਵੱਡੇ congress ਦੇ ਲੀਡਰ ਹੋ, ਕਦੇ ਤੁਸੀਂ ਸਰਦਾਰ ਬੂਟਾ ਸਿੰਘ ਬਾਰੇ ਬੋਲਦੇ ਹੋ, ਕਦੇ ਕਿਸੇ ਬਾਰੇ ਬੋਲਦੇ ਹੋ, ਕਦੇ ਕਿਸੇ ਬਾਰੇ ਬੋਲਦੇ ਹੋ। ਤੁਹਾਨੂੰ congress ਨੇ ਬਹੁਤ ਵੱਡਾ ਰੁਤਬਾ ਦਿੱਤਾ। ਥੋੜ੍ਹਾ ਜਿਹਾ ਬੋਲਣ ਦੀ ਤਹਿਜ਼ੀਬ ਰੱਖਿਆ ਕਰੋ, ਕਿਉਂਕਿ ਜੇ ਫਿਰ ਸਾਡਾ ਮੂੰਹ ਖੁੱਲ੍ਹ ਗਿਆ ਨਾ ਤੇ ਫਿਰ ਤੁਹਾਥੋਂ ਬੋਲਿਆ ਨਹੀਂ ਜਾਣਾ। ਇਸ ਕਰਕੇ ਬਿਹਤਰ ਇਹੀ ਆ ਕਿ ਆਪਦੀ ਲਿਮਟ 'ਚ ਰਿਹਾ ਕਰੋ। ਇਹ ਵੋਟਾਂ ਤਾਂ ਆਉਂਦੀਆਂ ਜਾਂਦੀਆਂ ਚੀਜ਼ਾਂ। ਸੋ ਇੰਨੀ ਖਾਦੀ ਜੋ ਤੁਸੀਂ ਮੈਨੂੰ ਪੁੱਛਿਆ, ਮੈਂ ਤੁਹਾਨੂੰ ਦੱਸਤਾ ਵੀ ਆਹ ਆਹ ਗੱਲਾਂ ਇਹ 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 ਸਾਰਾ ਕੁਝ ਕਰਦੇ ਰਹੇ ਆ, ਪਰ ਅਸੀਂ ਕੁਝ ਨਹੀਂ ਕਰਦੇ। ਮੈਂ ਤੁਹਾਨੂੰ ਹੁਣ ਵੀ ਕਹਿਣਾ, ਉੱਪਰਲੀ ਖੁੱਲ੍ਹੇਆਮ ਅਕਾਊਂਟਿੰਗ ਹੋਊਗੀ, ਜਿਹੜਾ ਜਿੱਤ ਗਿਆ ਉਹਦੇ ਗਲ 'ਚ ਹਾਰ ਪਾ ਕੇ।